ਹਾਂਜੀ ਪੁੱਤਰ, ਅੱਜ ਦੀ ਕਹਾਣੀ ਸੁਆਦੀ ਪਰੌਂਠਾ। ਅੱਜ ਸਵੇਰੇ ਤਨਵੀਰ ਨੇ ਸਕੂਲ ਲਈ ਤਿਆਰ ਹੋਣ ਤੋਂ ਬਾਅਦ ਆਪਣਾ ਲੰਚ ਬਾਕਸ ਖੋਲ੍ਹਿਆ ਕਿ ਉਸ ਦੀ ਮਾਂ ਨੇ ਉਸ ਦੇ ਲਈ ਕੀ ਤਿਆਰ ਕੀਤਾ। "ਵਾਹ, ਆਲੂ ਦੇ ਪਰੌਂਠੇ!" ਉਹ ਖੁਸ਼ੀ ਨਾਲ ਉਛਲਿਆ। ਤਨਵੀਰ ਨੂੰ ਆਪਣੀ ਮਾਂ ਦੇ ਹੱਥਾਂ ਦੇ ਬਣੇ ਪਰੌਂਠੇ ਬਹੁਤ ਪਸੰਦ ਹਨ। ਉਸ ਨੂੰ ਇਹ ਚੰਗਾ ਨਹੀਂ ਲੱਗਦਾ ਕਿ ਉਹਨਾਂ ਨੂੰ ਕਿਸੇ ਨਾਲ ਸਾਂਝਾ ਕੀਤਾ ਜਾਵੇ। ਉਹ ਉਹਨਾਂ ਨੂੰ ਤੁਰੰਤ ਖਾ ਲੈਂਦਾ ਹੈ, ਪਰ ਅੱਜ ਅਜਿਹਾ ਨਹੀਂ ਹੋਇਆ। ਸਕੂਲ ਜਾਂਦੇ ਹੋਏ ਤਨਵੀਰ ਨੇ ਇੱਕ ਮੁੰਡੇ ਨੂੰ ਦੇਖਿਆ। ਉਹ ਮੁੰਡਾ ਉਸ ਦੀ ਉਮਰ ਦਾ ਸੀ। ਉਹ ਕੂੜੇਦਾਨ ਵਿੱਚੋਂ ਕੁਝ ਲੱਭ ਰਿਹਾ ਸੀ। ਤਨਵੀਰ ਨੇ ਰੁਕ ਕੇ ਦੇਖਿਆ। ਮੁੰਡੇ ਨੇ ਕੂੜੇਦਾਨ ਵਿੱਚੋਂ ਕੁਝ ਬਚਿਆ ਹੋਇਆ ਭੋਜਨ ਕੱਢਿਆ ਤੇ ਖਾਣ ਲੱਗ ਪਿਆ। ਤਨਵੀਰ ਨੇ ਕੁਝ ਦੇਰ ਸੋਚਿਆ, ਫਿਰ ਉਸ ਨੇ ਆਪਣਾ ਬੈਗ ਖੋਲ੍ਹਿਆ ਤੇ ਪਰੌਂਠੇ ਮੁੰਡੇ ਨੂੰ ਦੇ ਦਿੱਤੇ। ਤਨਵੀਰ ਕੁਝ ਦੇਰ ਤੱਕ ਮੁੰਡੇ ਵੱਲ ਦੇਖਦਾ ਰਿਹਾ। ਖਾਣਾ ਖਾਣ ਤੋਂ ਬਾਅਦ ਮੁੰਡਾ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਉਸ ਨੇ ਫਿਰ ਖੁਸ਼ੀ ਨਾਲ ਤਨਵੀਰ ਵੱਲ ਦੇਖਿਆ ਤੇ ਕਿਹਾ, "ਇਹ ਸੁਆਦੀ ਹੈ।" ਤਨਵੀਰ ਨੂੰ ਇਹ ਬਹੁਤ ਚੰਗਾ ਲੱਗਿਆ। ਉਹ ਛਾਲਾਂ ਮਾਰਦਾ ਹੋਇਆ ਸਕੂਲ ਪਹੁੰਚ ਗਿਆ। ਜਲਦੀ ਹੀ ਦੁਪਹਿਰ ਦੇ ਖਾਣੇ ਦਾ ਸਮਾਂ ਹੋ ਗਿਆ। ਤਨਵੀਰ ਨੂੰ ਭੁੱਖ ਲੱਗੀ ਹੋਈ ਸੀ। ਉਸਨੇ ਜਲਦੀ ਨਾਲ ਆਪਣਾ ਬੈਗ ਖੋਲ੍ਹਿਆ ਤੇ ਲੰਚ ਬਾਕਸ ਕੱਢਿਆ। ਇੱਕ ਪਲ ਲਈ ਉਹਦਾ ਚਿਹਰਾ ਪੀਲਾ ਪੈ ਗਿਆ। ਉਸਨੇ ਮੁਸਕਰਾਉਂਦੇ ਹੋਏ ਖਾਲੀ ਲੰਚ ਬਾਕਸ ਵਾਪਸ ਬੈਗ 'ਚ ਰੱਖ ਦਿੱਤਾ। ਕੁਝ ਘੰਟਿਆਂ ਬਾਅਦ ਸਕੂਲ ਦੀ ਆਖਰੀ ਘੰਟੀ ਵੱਜੀ। ਤਨਵੀਰ ਭੱਜ ਕੇ ਘਰੇ ਗਿਆ ਤੇ ਘਰੇ ਜਾਣ ਸਾਰ ਸਿੱਧਾ ਰਸੋਈ 'ਚ ਗਿਆ। "ਮੰਮੀ, ਮੈਨੂੰ ਕੁਝ ਖਾਣ ਲਈ ਦਿਓ।" ਮਾਂ ਨੇ ਹੈਰਾਨੀ ਨਾਲ ਤਨਵੀਰ ਵੱਲ ਦੇਖਿਆ ਤੇ ਪੁੱਛਿਆ, "ਓਏ, ਤੈਨੂੰ ਪਰੌਂਠੇ ਪਸੰਦ ਨਹੀਂ ਆਏ?" ਤਨਵੀਰ ਉਸ ਮੁੰਡੇ ਬਾਰੇ ਸੋਚ ਕੇ ਮੁਸਕਰਾਇਆ ਤੇ ਉਸਨੇ ਕਿਹਾ, "ਉਹ ਤਾਂ ਬਹੁਤ ਸਵਾਦੀ ਸੀ।" ਆਪਣੀ ਕਹਾਣੀ ਖਤਮ ਹੋ ਗਈ। ਹੁਣ ਆਪਾਂ ਇਹਨਾਂ ਦਾ ਪਾਠ ਅਭਿਆਸ ਕਰਦੇ ਹਾਂ। ਹਾਂਜੀ, ਪਾਠ ਆਧਾਰਿਤ ਅਭਿਆਸ ਹੈ। ਪਹਿਲਾਂ ਖਾਲੀ ਥਾਵਾਂ। ਪਹਿਲੀ ਖਾਲੀ ਥਾਂ, ਤਨਵੀਰ ਨੂੰ ਆਪਣੀ ਮਾਂ ਦੇ ਹੱਥਾਂ ਦੇ ਬਣੇ ਪਰੌਂਠੇ ਬਹੁਤ ਪਸੰਦ ਸੀ। ਦੂਸਰੀ ਖਾਲੀ ਥਾਂ, ਤਨਵੀਰ ਨੂੰ ਚੰਗਾ ਨਹੀਂ ਸੀ ਲੱਗਦਾ ਕਿ ਉਹ ਆਪਣੇ ਪਰੌਂਠੇ ਕਿਸੇ ਨਾਲ ਸਾਂਝਾ ਕਰੇ। ਤਨਵੀਰ ਨੇ ਇੱਕ ਮੁੰਡੇ ਨੂੰ ਕੂੜੇਦਾਨ 'ਚ ਕੁਝ ਲੱਭਦੇ ਹੋਏ ਦੇਖਿਆ। ਮੁੰਡੇ ਨੇ ਤਨਵੀਰ ਦੇ ਦਿੱਤੇ ਹੋਏ ਪਰੌਂਠੇ ਖਾਣ ਤੋਂ ਬਾਅਦ ਕੀ ਕੀਤਾ? ਫੁੱਟ-ਫੁੱਟ ਕੇ ਰੋਣਾ ਸ਼ੁਰੂ ਕਰ ਦਿੱਤਾ। ਹੁਣ ਆਪਾਂ ਕਰਾਂਗੇ ਗਲਤ ਜਾਂ ਸਹੀ। ਤਨਵੀਰ ਨੂੰ ਪਰੌਂਠੇ ਕਿਸ ਨਾਲ ਸਾਂਝੇ ਕਰਨੇ ਪਸੰਦ ਸੀ? ਗਲਤ ਹੈ, ਪਸੰਦ ਨਹੀਂ ਸੀ ਕਰਦਾ। ਮੁੰਡਾ ਭੁੱਖਾ ਸੀ, ਇਸ ਲਈ ਉਹ ਕੂੜੇਦਾਨ ਵਿੱਚ ਭੋਜਨ ਲੱਭ ਰਿਹਾ ਸੀ। ਸਹੀ ਹੈ। ਤਨਵੀਰ ਨੇ ਪਰੌਂਠੇ ਖੁਦ ਖਾਧੇ ਤੇ ਕਿਸੇ ਨਾਲ ਸਾਂਝੇ ਨਹੀਂ ਕੀਤੇ। ਇਹ ਵੀ ਗਲਤ ਹੈ। ਤਨਵੀਰ ਨੇ ਪਰੌਂਠੇ ਮੁੰਡੇ ਨੂੰ ਦੇ ਦਿੱਤੇ ਸੀ। ਤੀਸਰਾ ਹੈਗਾ, ਆਪਾਂ ਦੋ ਤਿੰਨ ਵਾਕਾਂ ਦੇ ਵਿੱਚ ਉੱਤਰ ਦੇਣਾ ਹੈ। ਪਹਿਲਾ ਪ੍ਰਸ਼ਨ ਹੈ, ਤਨਵੀਰ ਨੂੰ ਆਪਣੇ ਲੰਚ ਬਾਕਸ ਵਿੱਚ ਕੀ ਮਿਲਿਆ? ਤਨਵੀਰ ਨੂੰ ਪਹਿਲਾਂ ਪਰੌਂਠੇ ਮਿਲੇ, ਫਿਰ ਲੰਚ ਬਾਕਸ ਖਾਲੀ ਮਿਲਿਆ। ਤਨਵੀਰ ਨੇ ਕੂੜੇਦਾਨ ਦੇ ਕੋਲ ਕੀ ਦੇਖਿਆ? ਤਨਵੀਰ ਨੇ ਕੂੜੇਦਾਨ ਕੋਲੇ ਦੇਖਿਆ ਕਿ ਇੱਕ ਮੁੰਡਾ ਕੂੜੇਦਾਨ 'ਚ ਕੁਝ ਲੱਭ ਰਿਹਾ ਸੀ। ਤਨਵੀਰ ਨੇ ਭੁੱਖੇ ਮੁੰਡੇ ਦੀ ਮਦਦ ਕਿਵੇਂ ਕੀਤੀ? ਆਪਣਾ ਲੰਚ ਬਾਕਸ ਦੇ ਕੇ। ਮੁੰਡੇ ਨੇ ਪਰੌਂਠੇ ਖਾ ਕੇ ਰੋਣਾ ਕਿਉਂ ਸ਼ੁਰੂ ਕਰ ਦਿੱਤਾ? ਕਿਉਂਕਿ ਉਸ ਨੇ ਕਦੇ ਇੰਨੇ ਸਵਾਦ ਪਰੌਂਠੇ ਖਾਧੇ ਨਹੀਂ ਸੀ ਅਤੇ ਉਹ ਭੁੱਖਾ ਸੀ। ਤਨਵੀਰ ਨੇ ਆਪਣੇ ਪਰੌਂਠਿਆਂ ਬਾਰੇ ਮੰਮੀ ਨੂੰ ਕੀ ਕਿਹਾ? ਉਹ ਪਰੌਂਠੇ ਸਵਾਦੀ ਹਨ।
ਹੁਣ ਆਪਾਂ ਜਿਹੜੇ ਹੈਗੇ ਪੰਜਵਾਂ ਪ੍ਰਸ਼ਨ ਹੈ, ਇਹ ਲਾਈਨ ਦੇ ਵਿੱਚੋਂ ਨਾਮ ਚੁਣਨੇ ਆ। ਤਨਵੀਰ ਨੂੰ ਆਪਣੀ ਮਾਂ ਦੇ ਹੱਥਾਂ ਦੇ ਬਣੇ ਪਰੌਂਠੇ ਪਸੰਦ ਸਨ। ਤਨਵੀਰ, ਮਾਂ, ਹੱਥ, ਪਰੌਂਠੇ, ਇਹ ਸਭ ਨਾਮ ਹੈ। ਮੁੰਡਾ ਕੂੜੇਦਾਨ ਵਿੱਚ ਭੋਜਨ ਲੱਭ ਰਿਹਾ ਸੀ। ਮੁੰਡਾ, ਕੂੜੇਦਾਨ, ਭੋਜਨ ਨਾਮ ਹੈ। ਤਨਵੀਰ ਨੇ ਆਪਣਾ ਲੰਚ ਬਾਕਸ ਖੋਲ੍ਹਿਆ। ਤਨਵੀਰ, ਲੰਚ ਬਾਕਸ ਨਾਮ ਹੈ। ਹੁਣ ਛੇਵੇਂ ਪ੍ਰਸ਼ਨ ਦੇ ਵਿੱਚ ਅਸੀਂ ਪੜਨਾਮ ਲੱਭਣੇ ਆ। ਪੜਨਾਮ ਹੁੰਦਾ ਹੈ ਜੋ ਸ਼ਬਦ ਨਾਮ ਦੀ ਥਾਂ 'ਤੇ ਵਰਤਿਆ ਜਾਵੇ। ਜਿਵੇਂ ਪਹਿਲਾ ਲਾਈਨ ਆਪਣੇ ਕੋਲ ਹੈਗੀ ਹੈ, ਉਸਨੇ ਤੁਰੰਤ ਆਪਣਾ ਲੰਚ ਬਾਕਸ ਖੋਲ੍ਹਿਆ। ਉਸਨੇ, ਕਿਸਨੇ? ਯਾਨੀ ਤਨਵੀਰ ਦੀ ਥਾਂ 'ਤੇ ਅਸੀਂ ਉਸ ਪਾਇਆ। ਉਸਨੇ, ਉਸ ਤੇ ਆਪਣਾ, ਇਹ ਪੜਨਾਮ ਹੈ। ਉਹ ਪਰੌਂਠੇ ਕਿਸੇ ਨਾਲ ਸਾਂਝੇ ਨਹੀਂ ਕਰਨਾ ਚਾਹੁੰਦਾ ਸੀ। ਉਹ ਤੇ ਕਿਸੇ, ਇੱਥੇ ਪੜਨਾਮ ਆ ਗਿਆ। ਮੈਂ ਇੱਕ ਮੁੰਡੇ ਨੂੰ ਕੂੜੇਦਾਨ 'ਚ ਭੋਜਨ ਲੱਭਦੇ ਹੋਏ ਦੇਖਿਆ। ਮੈਂ, ਨਾਮ ਦੀ ਥਾਂ 'ਤੇ ਜਿਹੜਾ ਸ਼ਬਦ ਆਵੇ ਉਸ ਨੂੰ ਪੜਨਾਮ ਕਹਿੰਦੇ ਆ। ਸੱਤਵਾਂ ਪ੍ਰਸ਼ਨ ਆਪਣੇ ਕੋਲ ਆ ਗਿਆ ਪੁੱਤਰ, ਹੇਠਾਂ ਦਿੱਤੇ ਵਾਕਾਂ ਵਿੱਚੋਂ ਨਾਮ ਦੀ ਥਾਂ ਪੜਨਾਮ ਵਰਤੋ। ਤਨਵੀਰ ਨੇ ਆਪਣਾ ਲੰਚ ਬਾਕਸ ਖੋਲ੍ਹਿਆ। ਠੀਕ ਹੈ। ਸੱਤਵਾਂ ਪ੍ਰਸ਼ਨ ਹੈ, ਹੇਠਾਂ ਦਿੱਤੇ ਵਾਕਾਂ ਵਿੱਚੋਂ ਨਾਮ ਦੀ ਥਾਂ ਪੜਨਾਮ ਵਰਤੋ। ਤਨਵੀਰ ਨੇ ਆਪਣਾ ਲੰਚ ਬਾਕਸ ਖੋਲ੍ਹਿਆ। ਇਹਦੇ ਵਿੱਚ ਜਿਵੇਂ ਤਨਵੀਰ ਦੇ ਨਾਮ ਦੀ ਥਾਂ 'ਤੇ ਅਸੀਂ ਜਿਹੜਾ ਸ਼ਬਦ ਵਰਤਾਂਗੇ ਉਸ ਨੂੰ ਪੜਨਾਮ ਕਹਿੰਦੇ, ਅਸੀਂ ਵਰਤਾਂਗੇ ਉਸਨੇ। ਦੂਸਰਾ ਹੈਗਾ, ਮੁੰਡਾ ਪਰੌਂਠੇ ਖਾ ਕੇ ਰੋਣ ਲੱਗ ਪਿਆ। ਮੁੰਡੇ ਦੀ ਥਾਂ 'ਤੇ ਅਸੀਂ ਲਿਖ ਦਾਂਗੇ ਉਹ, ਉਹ ਪਰੌਂਠੇ ਖਾ ਕੇ ਰੋਣ ਲੱਗ ਪਿਆ। ਮੰਮੀ ਨੇ ਤਨਵੀਰ ਨੂੰ ਪੁੱਛਿਆ ਕਿ ਪਰੌਂਠੇ ਪਸੰਦ ਨਹੀਂ ਆਏ? ਮੰਮੀ ਨੇ ਉਸ ਨੂੰ ਪੁੱਛਿਆ ਕਿ ਪਰੌਂਠੇ ਪਸੰਦ ਨਹੀਂ ਆਏ। ਤਨਵੀਰ ਨੇ ਖਾਲੀ ਲੰਚ ਬਾਕਸ ਦੇਖਿਆ ਤੇ ਤਨਵੀਰ ਮੁਸਕਰਾਇਆ। ਤਨਵੀਰ ਮਤਲਬ ਉਸਨੇ, ਉਸਨੇ ਖਾਲੀ ਲੰਚ ਬਾਕਸ ਦੇਖਿਆ ਤੇ ਉਹ ਮੁਸਕਰਾਇਆ। ਇਸ ਦੇ ਨਾਲ ਆਪਣੀ ਕਹਾਣੀ ਖਤਮ ਹੋ ਗਈ ਹੈ ਪੁੱਤਰ, ਸੁਆਦੀ ਪਰੌਂਠਾ। ਹਰ ਰੋਜ਼ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਮੈਂ ਤੁਹਾਡੇ ਸਾਹਮਣੇ ਆਉਣੀ ਹੈ ਤੇ ਹੋਰ ਕਹਾਣੀਆਂ ਦੇਖਣ ਦੇ ਲਈ ਮੇਰਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਇਜਾਜ਼ਤ ਦਿਓ, ਧੰਨਵਾਦ।